ਫਿਲੌਰ ਲੋਕ ਇਨਸਾਫ ਮੰਚ ਫਿਲੌਰ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਇੱਕ ਸੌ ਉਨੱਤੀਵਾਂ ਜਨਮ ਦਿਹਾੜਾ ਮੁਹੱਲਾ ਰਵਿਦਾਸਪੁਰਾ ਫਿਲੌਰ ਵਿਖੇ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਲੋਕਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਤਸਵੀਰ ਤੇ ਸ਼ਰਧਾ ਸੁਮਨ ਅਰਪਿਤ ਕੀਤੀਆਂ ਗਈਆਂ। ਇਸ ਮੌਕੇ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਪ੍ਰਧਾਨ ਜਰਨੈਲ ਫਿਲੌਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਦੀਪਕ ਰਵਿਦਾਸਪੁਰੀ, ਗੁਲਸ਼ਨ ਕੁਮਾਰ ਫੌਜੀ ਗੰਨਾ ਪਿੰਡ ਆਦਿ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਸੁਪਨਿਆਂ ਦਾ ਸਮਾਜ ਸਿਰਜਣ ਲਈ ਲੰਬੀ ਲੜਾਈ ਦੀ ਲੋੜ ਹੈ। ਇਸ ਮੌਕੇ ਉਹਨਾਂ ਕਿਹਾ ਕਿ ਜਿਸ ਆਜ਼ਾਦੀ ਲਈ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਅਤੇ ਸਰਦਾਰ ਊਧਮ ਸਿੰਘ ਸੁਨਾਮ ਵਰਗੇ ਯੋਧਿਆਂ ਨੇ ਜਾਨਾਂ ਵਾਰੀਆਂ, ਅੱਜ ਉਹ ਆਜ਼ਾਦੀ ਫੇਰ ਖਤਰੇ ਵਿੱਚ ਹੈ। ਅੱਜ ਹਾਕਮਾਂ ਦੀਆਂ ਸੰਪਰਦਾਇਕ ਨੀਤੀਆਂ ਕਾਰਨ ਦੇਸ਼ ਵਿੱਚ ਧਾਰਮਿਕ ਨਫ਼ਰਤਾਂ ਦਾ ਬੋਲਬਾਲਾ ਹੈ। ਅੱਜ ਲੋਕਾਂ ਨੂੰ ਧਰਮਾਂ ਅਤੇ ਮਜ਼ਹਬਾਂ ਦੇ ਨਾਮ ਤੇ ਮਾਰਿਆ ਜਾ ਰਿਹਾ ਹੈ ਤੇ ਦੇਸ਼ ਖਾਨਾਜੰਗੀ ਦੀ ਕਗਾਰ ਤੇ ਖੜਾ ਹੈ। ਸੱਚਮੁੱਚ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਵਿਚਾਰਾਂ ਦਾ ਮਹੱਤਵ ਹੋਰ ਵੀ ਵੱਧ ਜਾਂਦਾ ਹੈ। ਇਸ ਮੌਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜਨਮ ਦਿਹਾੜੇ ਮੌਕੇ ਲੱਡੂ ਵੰਡੇ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ, ਜਿਨ੍ਹਾਂ ਵਿੱਚ ਗਰੀਬਦਾਸ ਨੀਹਰ, ਕਰਨੈਲ ਫਿਲੌਰ, ਸੁਰਿੰਦਰ ਮਲਾ, ਅਵਤਾਰ ਸਿੰਘ ਪੂਲੇਵਾਲ, ਜਸਪਾਲ, ਸੁਸ਼ੀਲ ਕੁਮਾਰ, ਪਰਮਿੰਦਰ ਰਿੱਕੀ, ਕਸ਼ਮੀਰੀ ਲਾਲ, ਵਿੱਕੀ ਕੁਮਾਰ, ਪਟਵਾਰੀ, ਸਤਨਾਮ ਸੁਮਨ, ਅਸ਼ੋਕ ਕੁਮਾਰ, ਪਿਆਰਾ ਲਾਲ, ਚਮਨ ਲਾਲ, ਮੱਖਣ ਰਾਮ, ਕਸ਼ਮੀਰ ਸ਼ਾਹਪੁਰੀ, ਗੋਬਿੰਦ ਰਾਮ, ਬਿੰਦਰ ਨੀਹਰ, ਅਰਸ਼ਪ੍ਰੀਤ, ਤਰਸੇਮ ਲਾਲ, ਵਿਜੇ ਕੁਮਾਰ ਬੰਗੜ, ਸਰੂਪ ਕਲੇਰ, ਸੁਨੀਤਾ ਫਿਲੌਰ, ਹੰਸ ਕੌਰ, ਅੰਜੂ ਵਿਰਦੀ, ਸਰੋਜ ਰਾਣੀ, ਕਮਲਜੀਤ ਕੌਰ, ਸੁਰਜੀਤ ਕੌਰ, ਗੇਜੋ, ਕਮਲਾ ਦੇਵੀ, ਸਮਰੀਤ, ਕੀਰਤ ਕੌਰ, ਦਲਜੀਤ ਕੌਰ, ਤੋਸਾਨ, ਜਗੀਰ ਕੌਰ, ਸੀਸ ਕੌਰ, ਸਤਿਆ, ਗਿਆਨੂ, ਬੰਸੋ, ਮਮਤਾ, ਮਹਿੰਦਰ ਕੌਰ, ਬਿੱਲੋ, ਊਸ਼ਾ ਰਾਣੀ ਆਦਿ ਹਾਜ਼ਰ।
ਜਰਨੈਲ ਜੀ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਜਨਮ ਦਿਨ ਨੂੰ ਸਮਰਪਿਤ ਉਹਨਾਂ ਦੇ ਜਿਹੜੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੁਸੀਂ ਅੱਜ ਲੋਕ ਇਨਸਾਫ ਮੰਚ ਕਮੇਟੀ ਵੱਲੋਂ, ਜਰਨੈਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ ਜਿਹੜਾ ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਉਹ ਮਹਾਨ ਸ਼ਹੀਦ ਜਿਹੜੇ ਛੋਟੀ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਵਿੱਚ ਚੜ੍ਹ ਗਏ ਸੀ, ਜਿਹੜੇ ਬਰਤਾਨੀਆ ਸਰਕਾਰ ਦੇ ਲਈ ਅੰਗਰੇਜ਼ਾਂ ਦੇ ਖਿਲਾਫ ਜਿਨ੍ਹਾਂ ਨੇ ਜੰਗ ਵਿੱਢੀ, ਅਮਰੀਕਾ ਵਿੱਚ ਜਾ ਕੇ ਵੀ ਉਹਨਾਂ ਨੇ ਪੜ੍ਹਾਈ ਕਰਨ ਗਏ ਸੀ, ਉੱਥੇ ਵੀ ਜਿਹੜੀ ਗਦਰ ਲਹਿਰ ਪਾਰਟੀ ਸੀ ਉਹਦੇ ਉਹ ਹਰਮਨ ਪਿਆਰੇ ਆਗੂ ਬਣੇ। ਆਗੂ ਬਣਨ ਤੋਂ ਬਾਅਦ ਉਹਨਾਂ ਨੇ ਮਨ ਬਣਾਇਆ ਵੀ ਇੱਥੇ ਆਪਣੇ ਭਾਰਤ ਨੂੰ ਜਿਹੜਾ ਆਜ਼ਾਦ ਕਰਾਉਣਾ ਆ, ਦੇਸ਼ ਨੂੰ ਆਜ਼ਾਦ ਕਰਾਉਣਾ ਆ। ਉਹਦੀ ਲੜਾਈ ਤਹਿਤ ਹੀ ਉਹ ਦੋ ਸਾਲਾਂ ਦੇ ਵਿੱਚ ਉੱਥੋਂ ਵਾਪਸ ਮੁੜ ਕੇ ਉਹਨੇ ਫਿਰ ਇੱਥੇ ਆ ਕੇ ਆਪਣਾ ਜਿਹੜਾ ਆ ਲੋਕਾਂ ਨੂੰ ਜਗਾਇਆ, ਜਿੱਥੇ ਜਗਾਉਣ ਦੇ ਨਾਲ ਨਾਲ ਜਿਹੜੀ ਸ- ਅਹ, ਅੰਗਰੇਜ਼ ਸੀਗੇ, ਉਹਨਾਂ ਨੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਫਾਂਸੀ ਦੇ ਦਿੱਤੀ। ਇਸ ਕਰਕੇ ਜਿਹੜਾ ਉਹਦਾ ਮਹਾਨ ਸ਼ਹੀਦ ਆ, ਹੋਰ ਵੀ ਮਹਾਨਤਾ ਵੱਧ ਜਾਂਦੀ ਜਦੋਂ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ। ਅੱਜ ਅੱਜ ਤਾਂ ਉਹ ਹਾਲਾਤ ਬੜੇ ਇਦਾਂ ਦੇ ਆ ਵੀ ਅੱਜ ਤਾਂ ਸਾਡੇ ਨੌਜਵਾਨ ਜਿਹੜੇ ਆ ਨਸ਼ਿਆਂ ਦੇ ਰਾਹ ਤੁਰੇ ਜਾ ਰਹੇ ਆ। ਉਹ ਛੋਟੀ ਉਮਰ ਦੇ ਵਿੱਚ, ਸੋਲਾਂ ਸਾਲ ਦੀ ਉਮਰ ਦੇ ਵਿੱਚ ਪੜ੍ਹਾਈ ਕਰਨ ਚਲੇ ਗਏ, ਉੱਨੀ ਸਾਲ ਦੇ ਵਿੱਚ ਉਹਨੇ ਫਾਂਸੀ ਦਾ ਰੱਸਾ ਚੁੰਮ ਲਿਆ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਉਹ ਹੋਰ ਵੀ ਮਹਾਨ ਬਣ ਜਾਂਦੇ ਆ। ਇਸ ਕਰਕੇ ਅੱਜ ਉਹਨਾਂ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ ਫਿਲੌਰ ਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ। ਅਸੀਂ ਅੱਗੋਂ ਤੋਂ ਵੀ ਆਸ ਕਰਦੇ ਹਾਂ, ਅਸੀਂ ਜਿਹੜੇ ਇਦਾਂ ਦੇ ਮਹਾਨ ਸ਼ਹੀਦ ਆ, ਉਹਨਾਂ ਦੇ ਜਨਮ ਦਿਹਾੜੇ ਮਨਾਈਏ।
ਹਾਂਜੀ ਭਾਈ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜਾ ਜਨਮ ਦਿਹਾੜੇ ਨੂੰ ਸਮਰਪਿਤ ਤੁਸੀਂ ਅੱਜ ਫੁੱਲ ਭੇਟ ਕੀਤੇ ਆ ਲੋਕ ਇਨਸਾਫ ਕਮੇਟੀ ਮੰਚ ਵੱਲੋਂ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦਾ ਇੱਕ ਸੌ ਉਨੱਤੀਵਾਂ ਜਿਹੜਾ ਜਨਮ ਦਿਹਾੜਾ ਉਹ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਉਸੇ ਲੜੀ ਦੇ ਤਹਿਤ ਅਸੀਂ ਅੱਜ ਫਿਲੌਰ ਵਿੱਚ ਵੀ ਲੋਕ ਇਨਸਾਫ ਮੰਚ ਫਿਲੌਰ ਵੱਲੋਂ ਉਹਨਾਂ ਨੂੰ ਜਿਹੜੇ ਆ ਉਹ ਉਹਨਾਂ ਦੇ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਜਿਹੜੇ ਆ ਭੇਂਟ ਕੀਤੇ ਆ। ਸ਼ਹੀਦ ਕਰਤਾਰ ਸਿੰਘ ਸਰਾਭਾ ਇੱਕ ਜਿਹੜੇ ਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਹੀ ਸਾਡੇ ਜਿਹੜੇ ਦੇਸ਼ ਵਾਸਤੇ, ਵਤਨ ਵਾਸਤੇ ਜਿਨ੍ਹਾਂ ਨੇ ਫਾਂਸੀ ਦਾ ਰੱਸਾ ਜਿਹੜਾ ਉਹ ਚੁੰਮਿਆ। ਸੋ ਜਿਸ ਤਰ੍ਹਾਂ ਅੱਜ ਆਪਾਂ ਮੌਜੂਦਾ ਹਾਲਾਤ ਦੇਖਦੇ ਹਾਂ, ਜਿਸ ਉਮਰ ਦੇ ਵਿੱਚ ਜਿਹੜੇ ਨਿਆਣੇ ਆ ਉਹ ਨਸ਼ਿਆਂ ਦੀ ਮਾਰ ਦੇ ਵਿੱਚ ਪੈ ਕੇ ਅਹ ਤਕਰੀਬਨ ਅਹ ਮੌਤ ਨੂੰ ਗਲੇ ਲਗਾ ਰਹੇ ਨੇ ਜਾਂ ਆਪਣਾ ਪਰਿਵਾਰ ਜਿਹੜਾ ਉਹ ਤਬਾਹ ਕਰਦੇ ਪਏ ਨੇ, ਉਸੇ ਉਮਰਾਂ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਜਿਨ੍ਹਾਂ ਨੇ ਆਪਣੇ ਵਤਨ ਵਾਸਤੇ, ਆਪਣੇ ਦੇਸ਼ ਵਾਸਤੇ ਬਰਤਾਨਵੀ ਜਿਹੜੀ ਹਕੂਮਤ ਆ ਉਹਦੇ ਨਾਲ ਟੱਕਰ ਲਈ। ਸੋ ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਸ਼ਹਿਰ ਫਿਲੌਰ ਵਿੱਚ ਵੀ ਲੋਕ ਇਨਸਾਫ ਮੰਚ ਵੱਲੋਂ ਇੱਕ ਜਿਹੜੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਕ ਇਕੱਠ ਰੱਖਿਆ ਗਿਆ ਸੀ। ਸੋ ਆਏ ਹੋਏ ਸਾਰੇ ਵੱਖ-ਵੱਖ ਪਤਵੰਤੇ ਸੱਜਣਾ ਨੇ ਉਹਨਾਂ ਦੇ ਜਨਮ ਦਿਹਾੜੇ ਤੇ ਉੱਤੇ ਜਿਹੜੀਆਂ ਫੁੱਲ ਮਾਲਾ ਉਹਨਾਂ ਨੂੰ ਅਰਪਿਤ ਕੀਤੀਆਂ ਔਰ ਬੇਨਤੀ ਵੀ ਕੀਤੀ ਆਏ ਹੋਏ ਸਾਰੇ ਸਾਧ ਸੰਗਤ ਨੂੰ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਆ ਉਹ ਆਪਣੇ ਬੱਚਿਆਂ ਨੂੰ ਉਹਨਾਂ ਦੀ ਵਿਚਾਰਧਾਰਾ ਤੋਂ ਜਿਹੜੀ ਜਾਣੂ ਕਰਵਾਓ, ਕਿਉਂਕਿ ਸਾਡੀ ਜੇ ਕੋਈ ਤਰੱਕੀ ਦਾ, ਜੇ ਕੋਈ ਸਾਡੇ ਵਿਕਾਸ ਦਾ ਇੱਕੋ ਇੱਕ ਜੇ ਕੋਈ ਹੱਲ ਹੈਗਾ ਤੇ ਉਹ ਇਹਨਾਂ ਸਾਡੇ ਜਿਹੜੇ ਗਦਰੀ ਬਾਬੇ ਆ ਉਹਨਾਂ ਦੀ ਜਿਹੜੀ ਵਿਚਾਰਧਾਰਾ ਜਦੋਂ ਘਰਾਂ ਘਰਾਂ ਦੇ ਵਿੱਚ ਪਹੁੰਚੇਗੀ, ਉਦੋਂ ਹੀ ਸਾਡੇ ਜਿਹੜੇ ਮੁਲਕ ਦੇ ਵਿੱਚ ਜਿਹੜੀ ਅਸਲੀ ਜਿਹੜੀ ਇਨਕਰਾ- ਇਨਕਲਾਬੀ ਜਾਂ ਕ੍ਰਾਂਤੀ ਜਿਹੜੀ ਉਹ ਆਵੇਗੀ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੀਡੀਆ ਦੇ ਭਾਈਚਾਰੇ ਦਾ, ਜਿਨ੍ਹਾਂ ਨੇ ਅੱਜ ਜਿਹੜੀ ਹੈ ਇੱਕ ਛੋਟੇ ਜਿਹੇ ਸੱਦੇ ਤੇ ਆ ਕੇ ਸਾਰੀ ਜਿਹੜੀ ਉਹ ਕਵਰੇਜ ਕੀਤੀ ਆ। ਅਸੀਂ ਲੋਕ ਇਨਸਾਫ ਮੰਚ ਵੱਲੋਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੇ ਮੈਂ ਗੱਲ ਕਰਾਂ ਤਾਂ ਜੇ ਇਹ ਇਹਨਾਂ ਦੇ ਜਿਹੜੇ ਉਪਰਾਲੇ ਆ ਉਹ ਲੋਕ ਇਨਸਾਫ ਮੰਚ ਕਮੇਟੀ ਵੱਲੋਂ ਅੱਗੇ ਗਾਂਹ ਗਾਂਹ ਕੀਤੇ ਜਾਣ?
ਬਿਲਕੁਲ ਕੀਤੇ ਜਾਣਗੇ ਜੀ। ਤੁਸੀਂ ਦੇਖਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੋਵੇ, ਸ਼ਹੀਦ ਭਗਤ ਸਿੰਘ ਜੀ ਦਾ ਚਾਹੇ ਸ਼ਹੀਦੀ ਦਿਹਾੜਾ ਹੋਵੇ, ਸੋ ਅੱਜ ਚਾਹੇ ਕਰਤਾਰ ਸਿੰਘ ਸਰਾਭਾ ਜੀ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਹੋਵੇ, ਸਾਡੇ ਲੋਕ ਇਨਸਾਫ ਮੰਚ ਮੰਚ ਜਿਹੜੀ ਕਮੇਟੀ ਆ ਉਹਨਾਂ ਵੱਲੋਂ ਹਮੇਸ਼ਾ ਜਿਹੜੇ ਇੱਦਾਂ ਦੇ ਉਪਰਾਲੇ ਕੀਤੇ ਜਾਂਦੇ ਆ, ਕਿਉਂਕਿ ਇਦਾਂ ਦੇ ਉਪਰਾਲੇ ਹੀ ਜਿਹੜੇ ਸਮਾਜ ਦੇ ਵਿੱਚ ਚੇਤਨਾ ਲੈ ਕੇ ਆਉਂਦੇ ਆ ਤੇ ਜਦੋਂ ਸਮਾਜ ਦੇ ਵਿੱਚ ਚੇਤਨਾ ਆਏਗੀ ਉਦੋਂ ਹੀ ਸਾਡੇ ਸਮਾਜ ਦਾ ਜਿਹੜਾ ਸਰਬਪੱਖੀ ਵਿਕਾਸ ਹੋਵੇਗਾ ਜੀ।
ਅੱਜ ਪੂਰੇ ਦੇਸ਼ ਭਰ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਇੱਕ ਸੌ ਉਨੱਤੀਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਅੱਜ ਫਿਲੌਰ ਸ਼ਹਿਰ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਜਨਮ ਦਿਹਾੜਾ ਮਨਾਇਆ। ਅੱਜ ਮੈਨੂੰ ਪੰਤਾਲੀ ਸਾਲ ਦੀ ਉਮਰ ਮੇਰੀ ਹੋ ਚੁੱਕੀ ਹੈ। ਮੈਂ ਅੱਜ ਪਹਿਲੀ ਵਾਰ ਦੇਖਿਆ ਕਿ ਜੋ ਜਨਮ ਦਿਹਾੜਾ ਫਿਲੌਰ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਤੇ ਮੈਨੂੰ ਬਹੁਤ ਹੀ ਖੁਸ਼ੀ ਅਤੇ ਫਖਰ ਹੈ ਕਿ ਮੈਂ ਲੋਕ ਇਨਸਾਫ ਮੰਚ ਦਾ ਹਿੱਸਾ ਹਾਂ ਔਰ ਮੈਂ ਉਮੀਦ ਕਰਦਾ ਹਾਂ ਕਿ ਅਗਾਂਹ ਵੀ ਅਸੀਂ ਇਹਨੂੰ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਇਹ ਜੋ ਵੀ ਸਾਡੇ ਸ਼ਹੀਦ ਹੋ ਚੁੱਕੇ, ਉਹਨਾਂ ਦੇ ਜਨਮ ਦਿਹਾੜੇ ਮਨਾਈਏ। ਤੇ
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ?
ਮੈਂ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਨਸ਼ਿਆਂ ਦੀ ਲਤ ਤੋਂ ਸਾਈਡ ਹੋ ਕੇ ਸਰਦਾਰ ਕਰਤਾਰ ਸਿੰਘ ਸਰਾਭਾ ਤੋਂ ਮੈਸੇਜ ਲਓ ਕਿ ਜੋ ਉਹਨਾਂ ਨੇ ਆਪਣੀ ਉੱਨੀ ਸਾਲ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਨੇ ਐਸ਼ੋ ਆਰਾਮ ਛੱਡ ਕੇ ਆਪਣਾ ਔਰ ਦੇਸ਼ ਦੀ ਖਾਤਰ ਫਾਂਸੀ ਦਾ ਰੱਸਾ ਚੁੰਮਿਆ ਅਤੇ ਬਰਤਾਨੀਆਂ ਨਾਲ ਇੱਟ ਨਾਲ ਇੱਟ ਖੜਕਾਈ ਅਤੇ ਬਰਤਾਨੀਆਂ ਨੇ ਇਹਨਾਂ ਤੋਂ ਅਹ, ਡਰਦੇ ਹੋਏ ਉਹਨਾਂ ਨੂੰ ਇੱਕ ਅਹ, ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਤੇ ਤਾਂ ਕਿ ਮੈਂ ਇਹਨਾਂ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਉਹ ਨਸ਼ਿਆਂ ਦੀ ਲਤ ਉੱਠ ਕੇ ਆਪਣੇ ਦੇਸ਼ ਵੱਲ ਧਿਆਨ ਦੇਣ।